ਗੁਰਮੁਖ ਪਿਆਰਿਓ, ਜਿਹੜੀ ਆਪਾਂ ਆਪਣੀ ਬਾਬਾ ਫਰੀਦ ਸਾਹਿਬ ਦੇ ਉੱਤੇ ਵਿਚਾਰ ਚੱਲ ਰਹੀ ਬਾਣੀ ਤੇ, ਜਿਹਦੇ 'ਚ ਬਾਬਾ ਫਰੀਦ ਸਾਹਿਬ ਨੇ ਬਹੁਤ ਵੱਡਾ ਜ਼ਿਕਰ ਮੌਤ ਦਾ ਕੀਤਾ ਬਾਣੀ ਵਿੱਚ, ਤੇ ਉੱਥੇ ਉਹਨਾਂ ਨੇ ਆਪਣੇ ਜਿੱਥੇ ਮੌਤ ਦਾ ਜ਼ਿਕਰ ਕੀਤਾ ਹੈ ਨਾ, ਤੇ ਉੱਥੇ ਉਹਨਾਂ ਨੇ ਰੱਬ ਅੱਗੇ ਰੋਸ ਵੀ ਪ੍ਰਗਟ ਕੀਤਾ ਵਾ। ਜਿੱਦਾਂ ਗੁਰੂ ਨਾਨਕ ਸਾਹਿਬ ਨੇ ਆਖਿਆ, ਏਤੀ ਮਾਰ ਪਈ ਕਰਲਾਣੇ ਤੈਂ ਕੀ ਦਰਦ ਨਾ ਆਇਆ। ਇਹ ਰੋਸ ਚੰਦ ਆਪਣੇ ਐਮਨਾਬਾਦ ਸ਼ਹਿਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਕੀਤਾ ਸੀ। ਦਸਵੇਂ ਪਾਤਸ਼ਾਹ ਕਹਿੰਦੇ, ਜਬੇ ਬਾਣ ਲਾਗਿਓ ਤਬੇ ਰੋਸ ਜਾਗਿਓ, ਤੇ ਸਾਹਿਬ ਰੋਸ ਕਰੋ ਧਰੋ ਕੇ ਪਿਆਰ। ਕਬੀਰ ਸਾਹਿਬ ਕਹਿੰਦੇ, ਤੂੰ ਨਾ ਰੱਬ ਦੀ ਬੰਦਗੀ ਕਰਿਆ ਜਾ, ਕਰੀ ਜਾਇਆ ਕਰ। ਸਾਹਿਬ ਰੋਸ ਧਰੋ, ਉਹ ਤੇਰੇ ਨਾਲ ਰੁੱਸ ਜਾਵੇ, ਤੂੰ ਉਹਦੀ ਪਰਵਾਹ ਹੀ ਨਾ ਕਰ ਬਸ। ਤੇ ਫਿਰ ਤੂੰ ਕਰ ਕੀ, ਉਹਦੀ ਬੰਦਗੀ ਕਰ। ਸਾਹਿਬ ਰੋਸ ਧਰੋ ਕੇ ਪਿਆਰ। ਜਿੱਦਾਂ ਮੁਸਲਮਾਨ ਫਕੀਰ ਨੇ ਕਿਹਾ ਸੀ ਨਾ ਕਿਸੇ ਨੇ, ਹਾਫਿਜ਼ ਨੇ, ਉਹ ਕਹਿੰਦਾ ਬੰਦਗੀ ਦਾ ਹੋ ਤੂੰ ਪੱਕਾ, ਇਹ ਤੂੰ ਨਾ ਬੰਦਗੀ ਇਹਦੇ 'ਚ ਪੱਕਾ ਹੋ ਜਾ। ਕਈ ਕੱਚੇ ਮੁਲਾਜ਼ਮ ਨਹੀਂ ਹੁੰਦੇ, ਉਹਨਾਂ ਨੂੰ ਕਦੀ ਦਿਹਾੜੀ ਲੱਗ ਜਾਂਦੀ, ਕਦੀ ਕੱਢ ਦਿੰਦੇ। ਪੱਕਾ ਜਿਹੜਾ ਉਹਨੂੰ ਨਹੀਂ ਕੋਈ ਕੱਢ ਸਕਦਾ। ਉਹ ਕਹਿੰਦਾ ਬੰਦਗੀ ਦਾ ਹੋ ਤੂੰ ਪੱਕਾ, ਤੇ ਕੱਚੇ ਜਿਹੜੇ ਉਹ ਤਾਂ ਕਿਸੇ ਕੰਮ ਨਹੀਂ ਆਉਂਦੇ ਤਾਂ, ਹੈ ਨਾ। ਝੜ ਝੜ ਪੈਂਦੇ ਕੱਚੇ ਬਿਰਹੀ, ਤੋ ਸਹਿਜ ਪੱਕੇ ਸੋ ਮੀਠਾ ਹੁੰਦਾ ਹੈ। ਉਹ ਕਹਿੰਦਾ ਮੁਸਲਮਾਨ ਹਾਫਿਜ਼ ਕਹਿੰਦਾ, ਬੰਦਗੀ ਦਾ ਹੋ ਤੂੰ ਪੱਕਾ ਤੇ ਕਰਦਾ ਰਹੀਂ ਕਮਾਈ। ਬਸ ਤੂੰ ਕੁਝ ਨਹੀਂ ਕਰਨਾ, ਤੂੰ ਬੰਦਗੀ 'ਚ ਪੱਕਾ ਹੋ ਜਾ ਤੇ ਰੱਬ ਦੀ ਇਸ ਇਸ ਕੰਮ ਦੇ ਵਿੱਚ ਤੂੰ ਦ੍ਰਿੜ ਹੋ ਕੇ ਲੱਗਾ ਰਹੋ। ਉਹ ਸੁਣੇ ਚਾਹੇ ਨਾ ਸੁਣੇ, ਇਹਦੀ ਤੂੰ ਨਾ ਪਰਵਾਹ ਕਰੀਂ ਕਿ ਰੱਬ ਮੇਰੀ ਸੁਣਦਾ ਨਹੀਂ ਆ, ਤਾਂ ਮੈਨੂੰ ਕੁਝ ਪ੍ਰਾਪਤ ਵੀ ਨਹੀਂ ਹੋਣ ਦਿਆ ਬੰਦਗੀ ਕਰ ਕਰਕੇ। ਉਹ ਕਹਿੰਦਾ ਇਹ ਗੱਲ ਦੀ ਤੂੰ ਪਰਵਾਹ ਹੀ ਨਾ ਕਰੀਂ। ਆਮ ਬੰਦਾ ਜਦੋਂ ਕੋਈ ਨਹੀਂ ਕੁਝ ਪ੍ਰਾਪਤੀ ਹੁੰਦੀ ਸਾਧਨਾ ਵਿੱਚ, ਧਿਆਨ ਵਿੱਚ, ਰੱਬ ਨਹੀਂ ਸੁਣਦਾ, ਉਹ ਬੰਦਾ ਫਿਰ ਨਿਰਾਸ਼ ਹੋ ਕੇ ਛੱਡ ਦਿੰਦਾ ਇਸ ਕੰਮ ਨੂੰ। ਪਰ ਕਹਿੰਦਾ ਕਰਦਾ ਰਹੀਂ ਤੂੰ ਕਮਾਈ, ਉਹ ਸੁਣੇ ਜਾਂ ਨਾ ਸੁਣੇ, ਇਸ ਵੱਲ ਧਿਆਨ ਨਾ ਤੂੰ ਲਾਈਂ, ਇਸ ਚੀਜ਼ ਦਾ ਤੂੰ ਬਿਲਕੁਲ ਧਿਆਨ ਨਾ ਲਾ ਬਸ। ਤੇ ਬਾਬਾ ਫਰੀਦ ਜੀ ਅੱਜ ਰੋਸ ਪ੍ਰਗਟ ਕਰਦੇ, ਮੈਂ ਕਹਿ ਰਿਹਾ ਸੀ ਉਹਨਾਂ ਦੀ ਬਾਣੀ ਵਿੱਚ ਮੌਤ ਦਾ ਜ਼ਿਕਰ ਵਾ।
ਤੇ ਇੱਕ ਰੋਸ ਵਾ ਤੇ ਇੱਕ ਤਜਰਬਾ ਉਹਨਾਂ ਨੇ ਦੱਸਿਆ ਆਪਣਾ ਜ਼ਿੰਦਗੀ ਦਾ ਕਿ ਅੱਜ ਨਾ ਸੁੱਤੀ ਕੰਤ ਸਿਉ। ਉਹਨਾਂ ਉਹਨਾਂ ਨੇ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਿਆ ਵਾ ਕਿ ਅੱਜ ਰਾਤ ਰੱਬ ਦੇ ਨਾਲ ਕੋਈ ਧਿਆਨ ਜੁੜਿਆ ਨਹੀਂ ਹੈ। ਬਸ ਧਿਆਨ ਜੁੜਨਾ ਹੀ, ਧਿਆਨ ਟਿਕਣਾ ਹੀ, ਧਿਆਨ ਇੱਕ ਹੋਣਾ ਹੀ ਮਿਲਣ ਹੁੰਦਾ ਹੈ। ਕਿਉਂਕਿ ਜਿੱਥੇ ਉਹਨਾਂ ਨੇ ਰੋਸ ਪ੍ਰਗਟ ਕੀਤਾ ਨਾ ਵੀ ਅੱਜ ਨਾ ਸੁੱਤੀ ਕੰਤ ਸਿਉ, ਤੇ ਉੱਥੇ ਉਹਨਾਂ ਨੇ ਇੱਕ ਜ਼ਿੰਦਗੀ ਦਾ ਹੋਰ ਤਜਰਬਾ ਵੀ ਦੱਸਿਆ ਕਿ ਜਿੱਦਣ ਮੈਂ ਕੋਈ ਭਲਾ ਕੰਮ ਨਹੀਂ ਨਾ ਕਰਦਾ, ਜਿੱਦਣ ਮੇਰੇ ਕੋਲ ਮੇਰੇ ਹੱਥਾਂ ਰਾਹੀਂ ਕੋਈ ਭਲਾ ਕੰਮ ਨਹੀਂ ਨਾ ਹੁੰਦਾ, ਤੇ ਮੇਰਾ ਸਰੀਰ ਬੜਾ ਦੁਖਦਾ ਵਾ। ਜੇ ਮੈਂ ਹੁੰਦਾ ਵਾਰਿਆ, ਆਪਾਂ ਕੱਲ੍ਹ ਇਹਦੀ ਵਿਆਖਿਆ ਕਰ ਚੁੱਕੇ ਹਾਂ। ਹੀੜਾ ਜਲੇ, ਮੇਰਾ ਸਰੀਰ ਸੜਦਾ ਹੈ, ਉੱਪਰ ਅੰਗਾਰਾ। ਤੇ ਅੱਜ ਆਪਾਂ ਉਹਨਾਂ ਦੀ ਇੱਕ ਤੁਕ ਲੈਣੀ ਹੈ ਬਾਬਾ ਫਰੀਦ ਸਾਹਿਬ ਦੀ ਕਿ ਬੁਰਿਆਈ, ਜਿੱਥੇ ਉਹਨਾਂ ਨੇ ਮੌਤ ਦੀ ਗੱਲ ਕੀਤੀ, ਆਪਣਾ ਤਜਰਬਾ ਦੱਸਿਆ, ਰੋਸ ਪ੍ਰਗਟ ਕੀਤਾ, ਉੱਥੇ ਉਹਨਾਂ ਨੇ ਕੁਝ ਬੁਰਿਆਈਆਂ ਦਾ ਜ਼ਿਕਰ ਵੀ ਕੀਤਾ ਹੈ। ਤੇ ਬੁਰਿਆਈਆਂ ਮਨੁੱਖੀ ਮਨ ਵਿੱਚ ਵੱਸਦੀਆਂ ਨੇ, ਜਿਹਨੂੰ ਕਹਿੰਦੇ ਗੱਲੀਂ ਅਸੀਂ ਚੰਗੀਆਂ, ਆਚਾਰੀ ਬੁਰੀਆਂ। ਉਹਦੇ 'ਚ ਬਾਬਾ ਫਰੀਦ ਨੇ ਜਿਸ ਬੁਰਿਆਈ ਦਾ ਜ਼ਿਕਰ ਕੀਤਾ ਹੈ ਨਾ, ਇਸ ਬੁਰਿਆਈ ਨੂੰ ਲੋਕੀ ਬੁਰਿਆਈ ਨਹੀਂ ਮੰਨਦੇ। ਆਮ ਨੂੰ ਅਸੀਂ ਕ੍ਰੋਧ ਨੂੰ, ਕਾਮ ਵਾਸ਼ਨਾ ਜੋ ਹੋਰ ਅਸੀਂ ਈਰਖਾ ਸਾੜਾ, ਇਹਨੂੰ ਬੁਰਿਆਈਆਂ ਮੰਨ ਲੈਂਦੇ ਹਾਂ, ਪਰ ਲੋਭ ਜਿਹੜਾ ਵਾ ਇਸ ਨੂੰ ਅਸੀਂ ਬੁਰਿਆਈ ਨਹੀਂ ਮੰਨਦੇ, ਨਾ ਇਸ ਨੂੰ ਅਸੀਂ ਪਾਪ ਮੰਨਦੇ ਹਾਂ। ਮਹਾਰਾਜ ਕਹਿੰਦੇ ਲਬ ਪਾਪ ਦੁਇ ਰਾਜਾ ਮਹਿਤਾ, ਕਿਉਂਕਿ ਇਹ ਜਿਹੜਾ ਲਬ ਵਾ ਨਾ, ਇਹ ਬੰਦੇ ਦੇ ਆਖਰੀ ਦਮ ਤੱਕ ਇਹਦੇ ਪ੍ਰਾਣਾਂ 'ਚ ਰਹਿੰਦਾ ਵਾ। ਤੇ ਤਾਈਓ ਹੀ ਜਿਹੜੇ ਅਖੌਤੀ ਧਾਰਮਿਕ ਬੰਦੇ ਨੇ, ਗਿਆਨੀ ਨੇ, ਜਿਨ੍ਹਾਂ ਨੇ ਧਰਮ ਵਿੱਚੋਂ ਪੈਸਾ ਕਮਾਉਣਾ ਹੁੰਦਾ ਹੈ, ਉਹ ਫਿਰ ਲੋਭ ਦੀ ਨਿੰਦਾ ਨਹੀਂ ਕਰਦੇ, ਲੋਭੀਆਂ ਦੀ। ਕਿਉਂ ਕਿ ਲੋਭੀ ਤਾਂ ਹਰ ਇੱਕ ਬੰਦਾ ਵਾ, ਤੇ ਉਹ ਸਾਰੇ ਨਾਰਾਜ਼ ਹੋ ਜਾਂਦੇ, ਇਸ ਕਰਕੇ ਲੋਭ ਉੱਤੇ ਕੋਈ ਬੋਲਦਾ ਹੀ ਨਹੀਂ ਹੈ, ਲੋਭੀਆਂ ਉੱਤੇ ਬੋਲਦਾ ਹੀ ਨਹੀਂ ਹੈ। ਤਾਈਓ ਗੁਰੂ ਨਾਨਕ ਸਾਹਿਬ ਨੇ ਸਭ ਤੋਂ ਭੈੜਾ ਬੰਦਾ ਲੋਭੀ ਮੰਨਿਆ ਵਾ। ਕਹਿੰਦਾ ਕਹਿੰਦੇ ਕਿ ਨਿੰਦਕ ਕਾ ਦਾਰੂ ਨਹੀਂ, ਕਿ ਨਿੰਦਕ ਦਾ ਕੋਈ ਦਾਰੂ ਨਹੀਂ ਹੈ। ਤੇ ਉੱਥੇ ਮਹਾਰਾਜ ਨੇ ਆਖਿਆ ਲੋਭੀ ਕਾ ਵਿਸਾਹੁ ਨਾ ਕੀਜੇ, ਲੋਭੀ ਬੰਦੇ ਉੱਤੇ ਕਦੀ ਵਿਸ਼ਵਾਸ ਨਹੀਂ ਕਰਨਾ। ਤੇ ਲੋਭੀ ਆਪਾਂ ਸਾਰੇ ਹੀ ਹਾਂ, ਤੇ ਵਿਸ਼ਵਾਸ ਕਰ ਵੀ ਲੈਂਦੇ ਹਾਂ ਤੇ ਧੋਖਾ ਖਾ ਵੀ ਲੈਂਦੇ ਹਾਂ, ਇੱਦਾਂ ਹੀ ਚੱਲਦਾ ਨਾ।
ਗੁਰੂ ਅਰਜਨ ਸਾਹਿਬ ਕਹਿੰਦੇ, ਹੇ ਲੋਭਾ, ਲੋਭ ਨੂੰ ਕਹਿੰਦੇ, ਲੋਭ ਨੂੰ, ਲੰਪਟ ਸੰਗ ਸਿਰ ਮੋਰੈ ਅਨਕ ਲਹਿਰੀ ਕਲੋਲ ਤੇ। ਕਹਿਣ ਲੱਗੇ ਜਿਹੜਾ ਲੋਭ ਆ ਨਾ, ਇਹ ਤੇ ਸਾਰਿਆਂ ਦੇ ਸਿਰ ਤੋਂ ਸਰੋਮਣੀ ਆ, ਸਿਰ ਮੋਰੈ। ਤੇ ਮਹਾਰਾਜ ਕਹਿੰਦੇ ਇਹ ਜਿਹੜਾ ਲੋਭੀ ਬੰਦਾ ਹੁੰਦਾ ਨਾ, ਹੋਰ ਦੀ ਤੇ ਗੱਲ ਛੱਡੋ, ਇਹ ਆਪਣੇ ਗੁਰੂ ਨੂੰ ਵੀ ਧੋਖਾ ਦੇ ਜਾਂਦਾ ਵਾ। ਅਜੇ ਕਾਮੀ ਨਹੀਂ ਦਿੰਦਾ, ਕ੍ਰੋਧੀ ਨਹੀਂ ਦਿੰਦਾ, ਈਰਖਾਲੂ ਨਹੀਂ ਦਿੰਦਾ, ਧੋਖਾ ਆਪਣੇ ਗੁਰੂ ਪੈਗੰਬਰ ਨੂੰ ਲੋਭੀ ਦੇ ਦਿੰਦਾ ਹੈ। ਮਹਾਰਾਜ ਨੇ ਇੱਥੋਂ ਤੱਕ ਕਿਹਾ ਕਿ ਨਚ ਮਿੱਤਰੰ ਨਚ ਇਸ਼ਟੰ, ਹਾਂਜੀ, ਨਚ ਬਾਂਧਵ ਨਚ ਮਾਤ ਪਿਤਾ ਤਬ ਲੱਜਿਆ। ਉਹਨੂੰ ਕਿਸੇ ਦੀ ਲਾਜ ਨਹੀਂ, ਨਾ ਗੁਰੂ ਦੀ, ਨਾ ਪੀਰ ਦੀ, ਨਾ ਮਿੱਤਰ ਦੀ, ਨਾ ਭਰਾ ਦੀ, ਨਾ ਪਿਓ ਦੀ, ਕਿਸੇ ਦੀ ਲਾਜ ਨਹੀਂ, ਕਿਸੇ ਦੀ ਸ਼ਰਮ ਨਹੀਂ ਲੋਭੀ ਬੰਦੇ ਨੂੰ। ਜਿੱਦਾਂ ਕਿਸੇ ਨੇ ਕਿਹਾ ਨਾ ਕਿ ਹਵਸ ਕੇ ਬੰਦੇ, ਹਵਸ ਕੇ ਬੰਦੇ ਵਫਾ ਕੋ ਵੇਚ ਦੇਤੇ ਆ। ਲੋਭੀ ਬੰਦੇ ਜਿਹੜੇ ਆ ਨਾ, ਉਹ ਆਪਣੀ ਇਮਾਨਦਾਰੀ ਵੇਚ ਦਿੰਦੇ ਆ, ਹੈ ਨਾ। ਪੁੱਛਣ ਫੋਲ ਪੁੱਛਣ ਫੋਲ ਕਿਤਾਬ ਨੂੰ, ਜਿਹੜਾ ਬਾਬਾ ਗੁਰੂ ਨਾਨਕ ਸਾਹਿਬ ਦੇ 'ਚ ਇੱਕ ਜ਼ਿਕਰ ਵੀ ਆਉਂਦਾ ਕਿ ਈਮਾਨ ਬਾਰੇ ਵੀ ਉਹਨਾਂ ਨੇ ਪੁੱਛਿਆ, ਪੁੱਛਣ ਗੱਲ ਈਮਾਨ ਦੀ। ਕਹਿੰਦੇ ਹਵਸ ਕੇ ਬੰਦੇ, ਹਵਸੀ ਬੰਦਾ, ਲੋਭੀ ਬੰਦਾ, ਵਫਾ ਕੋ ਵੇਚ ਦੇਤੇ ਹੈ, ਇਮਾਨਦਾਰੀ ਤੋਂ ਵੇਚ ਹੀ ਦਿੰਦੇ ਨੇ ਉਹ ਤਾਂ। ਹਾਂਜੀ, ਵਫਾ ਕੋ ਵੇਚ ਦੇਤੇ ਹੈ। ਹੋਰ ਮੈਂ ਕੀ ਕਹਿੰਦਾ ਕੀ ਕਰਾਂ, ਇਹ ਖੁਦਾ ਕੀ ਗੱਲ ਕਰਾਂ, ਇਹ ਖੁਦਾ ਕੋ ਵੀ ਵੇਚ ਦੇਤੇ ਹੈ। ਤਾਂ ਉਹ ਕਹਿੰਦਾ ਖੁਦਾ ਕੇ ਘਰ ਕੀ ਕਿਆ ਕਹੂੰ, ਇਹ ਤੇ ਖੁਦਾ ਕੋ ਹੀ ਵੇਚ ਦੇਤੇ ਹੈ। ਕੱਲੀਆਂ ਮੰਦਰਾਂ, ਮਸੀਤਾਂ, ਗੁਰਦੁਆਰੇ ਨਹੀਂ ਵੇਚਦੇ ਲੋਭੀ, ਲੋਭੀ ਤਾਂ ਰੱਬ ਹੀ ਵੇਚ ਦਿੰਦੇ ਨੇ। ਇਸ ਕਰਕੇ ਕਹਿੰਦੇ ਲੋਭੀ ਕਾ ਵਸਾਓ ਨਾ ਕੀਚੇ। ਤੇ ਬਾਬਾ ਫਰੀਦ ਸਾਹਿਬ ਕਹਿੰਦੇ ਐ ਬੰਦੇ, ਤੂੰ ਰੱਬ ਨਾਲ ਪਿਆਰ ਕਰਦਾ ਹੈ ਤੇ ਤੇਰੇ ਇਸ ਪਿਆਰ ਨੂੰ ਨਾ ਕਿਸੇ ਨੇ ਖਤਮ ਕਰ ਦੇਣਾ ਹੀ ਹੋ। ਇਹ ਬਾਬਾ ਫਰੀਦ ਸਾਹਿਬ ਕਿਸ ਨੇ ਖਤਮ ਕਰਨਾ ਹੈ? ਜਿਹਨੂੰ ਸੱਤ ਤੇ ਸੱਤਾ ਜੀ ਤੇ ਬਲਵੰਡਾ ਜੀ ਗੁਰੂ ਘਰ ਕੇ ਕੀਰਤਨੀ ਕਹਿੰਦੇ ਆ, ਲੱਭ ਬਣਾਹੇ ਮਾਨਸਾਂ। ਇਹ ਜਿਹੜਾ ਲੱਭ ਵਾ ਨਾ, ਇਹ ਮਨੁੱਖ ਨੂੰ ਖਰਾਬ ਕਰ ਦਿੰਦਾ ਹੈ, ਮਨੁੱਖ ਦੀ ਬੁੱਧੀ ਭ੍ਰਿਸ਼ਟ ਕਰ ਦਿੰਦਾ ਹੈ।
ਲੱਭ ਵਣਾਹੇ ਮਾਨਸਾਂ ਜਿਉਂ ਪਾਣੀ ਬੂਰ। ਵੇਖੋ, ਜਦੋਂ ਪਾਣੀ ਤੇ ਬੂਰ ਆ ਜੇ ਨਾ ਤੇ ਪਾਣੀ ਖਰਾਬ ਹੋ ਜਾਂਦਾ ਵਾ, ਪ੍ਰਾਣ ਪਾਣੀ ਥੱਲੇ ਦਿਖਦਾ ਨਹੀਂ ਹੈ। ਤੇ ਬਾਬਾ ਫਰੀਦ ਸਾਹਿਬ ਕਹਿੰਦੇ, ਬੰਦੇ ਰੱਬ ਦੇ ਰਾਹ ਤੇ ਤੁਰਨ ਵਾਲੇ ਪੰਧੀ, ਫਰੀਦਾ ਜਾਂ ਲੱਭ, ਐ ਫਰੀਦਾ ਜੇ ਤੇਰੇ ਅੰਦਰ ਕੋਈ ਦੁਨੀਆ ਦਾ ਲੱਭ ਵਾ ਨਾ, ਕੋਈ ਦੁਨੀਆ ਦੀ ਪ੍ਰਾਪਤੀ, ਦੁਨੀਆ ਦੀ ਮਾਇਆ ਇਕੱਠੀ, ਕੋਈ ਵੀ ਪ੍ਰਾਪ ਲੱਭ ਹੋਵੇ ਜਿਹੜਾ, ਬਾਬਾ ਫਰੀਦ ਸਾਹਿਬ ਕਹਿੰਦੇ ਜਾਂ ਲੱਭ ਤਾਂ ਨਿਉ ਕਿਆ। ਕਹਿਣ ਲੱਗੇ ਦੋ ਕੰਮ ਨਹੀਂ ਧਰਤੀ ਤੇ ਹੋਏ, ਜਿਨ੍ਹਾਂ ਨੂੰ ਕੋਈ ਲੱਭ ਲੋਭ ਵਾ ਉਹ ਰੱਬ ਤੱਕ ਨਹੀਂ ਜਾ ਸਕਦੇ, ਉਹ ਰੱਬ ਨੂੰ ਨਹੀਂ ਮਿਲ ਸਕਦੇ। ਤੇ ਜਿਹੜੇ ਰੱਬ ਨੂੰ ਮਿਲੇ ਹੁੰਦੇ ਆ ਉਹਨਾਂ ਅੰਦਰ ਕੋਈ ਲੋਭ ਨਹੀਂ ਹੁੰਦਾ। ਐਉਂ ਕਹਿ ਲਓ ਜਿੱਦਾਂ ਬਾ ਗੁਰੂ ਅਮਰਦਾਸ ਨੇ ਕਿਹਾ ਵੀ ਕਿ ਫਰੀਦਾ ਇਹ ਤਨ ਸਭੋ ਰਤ ਹੈ, ਰਤ ਬਿਨ ਤਨ ਨਾ ਹੋਏ, ਜੋ ਰਤੇ ਸਹਿ ਆਪਣੇ ਤਿਤ ਤਨ ਲੋਭ ਰਤ ਨਾ ਹੋਏ। ਇਹ ਲੋਭ ਦਾ ਰਤ ਵਾ। ਕਹਿਣ ਲੱਗੇ ਜਿਹੜੇ ਰੱਬ ਨਾਲ ਜੋ ਸਹਿ ਰਤੇ ਆਪਣੇ ਤਿਤ ਤਨ ਲੋਭ ਰਤ ਨਾ ਹੋਏ। ਜਿਹਨੂੰ ਬਾਣੀ ਨੇ ਕਿਹਾ ਵੀ ਲੱਭ ਕੁੱਤਾ, ਇਹ ਜਿਹੜਾ ਲੱਭ ਵਾ ਨਾ ਇਹ ਕੁੱਤਾ ਵਾ। ਤੇ ਲੋਭ ਲਹਿਰ ਸਭ ਸਵਾਨ ਹਲਕ ਹੈ, ਹਲਕਿਓ ਸਭੇ ਬਗਾਰੇ। ਤੇ ਇਹ ਕੁੱਤਾ ਵੀ ਹਲਕਿਆ ਕੁੱਤਾ ਵਾ। ਇੱਕ ਕੁੱਤਾ ਹੁੰਦਾ ਸਾਡੇ ਘਰ ਦੀ ਰੱਖਿਆ ਕਰਦਾ ਵਾ, ਉਹ ਪਹਿਰੇਦਾਰੀ ਕਰਦਾ ਵਾ ਤੇ ਬੜਾ ਵਫਾਦਾਰੀ ਦਿਖਾਉਂਦਾ ਆਪਣੇ ਮਾਲਕ ਦੀ। ਤੇ ਜਿਹੜਾ ਹਲਕਾਇਆ ਕੁੱਤਾ ਹੁੰਦਾ ਉਹ ਉਹ ਫਿਰ ਬੜਾ ਨੁਕਸਾਨ ਕਰਦਾ ਹੈ। ਤੇ ਬਾਣੀ ਕਹਿੰਦੀ ਲੋਭ ਲਹਿਰ ਸਭ ਸਵਾਨ ਹਲਕ ਹੈ। ਇਹ ਲੋਭ ਜਿਹੜਾ ਨਾ ਬੰਦੇ ਨੂੰ ਹਲਕਾ ਕਰ ਦਿੰਦਾ ਹੈ। ਇਸ ਕਰਕੇ ਬਾਬਾ ਫਰੀਦ ਸਾਹਿਬ ਕਹਿੰਦੇ ਨੇ ਫਰੀਦਾ ਜਾਂ ਲੱਭ ਤਾਂ ਨਿਉ ਕਿਆ, ਫਿਰ ਤੇਰਾ ਐਵੇਂ ਤੂੰ ਕਹੀ ਜਾਂਦਾ ਮੈਂ ਮੇਰਾ ਰੱਬ ਨਾਲ ਪਿਆਰ ਵਾ, ਮੇਰਾ ਖੁਦਾ ਨਾਲ ਪਿਆਰ ਆ, ਤੇਰੇ ਅੰਦਰ ਤੇ ਲੋਭ ਵਾ। ਹੁਣ ਲੋਭੀ ਬੰਦੇ ਵੀ ਨਾ ਧਰਮ ਦੀ ਤੇ ਸੰਤੋਖ ਦੀ ਬੜੀ ਵਧੀਆ ਵਿਆਖਿਆ ਕਰ ਦਿੰਦੇ ਹੁੰਦੇ ਆ। ਕਹਿੰਦੇ ਤੂੰ ਵਿਆਖਿਆ ਕਰ ਸਕਦਾ ਸੰਤੋਖ ਦੀ, ਪਰ ਤੇਰਾ ਰੱਬ ਨਾਲ ਪਿਆਰ ਨਹੀਂ ਪੈ ਸਕਦਾ। ਫਰੀਦਾ ਲੱਭ ਤਾਂ ਨਿਉ ਕਿਆ। ਕੋਈ ਲੋਭੀ ਬੰਦੇ ਦਾ ਵੀ ਕੋਈ ਰੱਬ ਨਾਲ ਮੋਹ ਹੁੰਦਾ? ਲੋਭੀ ਬੰਦਾ ਤੇ ਆਪਣੇ ਘਰਦਿਆਂ ਨਾਲ ਪਿਆਰ ਨਹੀਂ ਪਾਉਂਦਾ, ਲੋਭੀ ਬੰਦਾ ਤਾਂ ਕਿਸੇ ਨੂੰ ਆਪਣਾ ਯਾਰ ਨਹੀਂ ਬਣਾਉਂਦਾ।
ਵੀ ਜੇ ਯਾਰ ਬਣਾਇਆ ਤੇ ਇਹਨੇ ਮੇਰੇ ਕੋਲ ਕੁਛ ਮੰਗ ਲੈਣਾ, ਤੇ ਜੇ ਘਰਦਿਆਂ ਨਾਲ ਪਿਆਰ ਕੋਈ ਪਾ ਲਿਆ ਤੇ ਘਰਦਿਆਂ ਵੀ ਕੋਈ ਚੀਜ਼ ਮੰਗ ਲੈਣੀ ਹੈ, ਤੇ ਉਹ ਤਾਂ ਦਮੜਿਆਂ ਦਾ ਪੁਜਾਰੀ ਹੁੰਦਾ। ਸੂਮੇ ਧਨ ਰਾਖਣ ਕੋ ਦੀਆ, ਉਹਨੇ ਤਾਂ ਰੱਖਿਆ ਹੋਇਆ, ਨੱਪਿਆ ਹੋਇਆ ਵਾ, ਤੇ ਜੇ ਘਰਦਿਆਂ ਨਾਲ ਪਿਆਰ ਕਰੂਗਾ ਤੇ ਘਰਦੇ ਮੰਗ ਲੈਣਗੇ। ਇਸੇ ਕਰਕੇ ਕਿਹਾ ਨਾ ਵੀ ਲੋਭੀ ਕਾ ਵਸਾਉ ਨਾ ਕੀਜੇ, ਇਹ ਇਹਦੇ ਉੱਤੇ ਭਰੋਸਾ ਨਹੀਂ ਕਰਨਾ, ਕਿਉਂ ਇਹ ਕਿਸੇ ਦਾ ਯਾਰ ਬਣਦਾ ਹੀ ਨਹੀਂ। ਲੋਭੀ ਨਹੀਂ ਕਿਸੇ ਦਾ ਯਾਰ ਬਣਦਾ, ਕਾਮੀ ਕ੍ਰੋਧੀ ਬਣ ਜਾਂਦੇ ਨੇ, ਲੋਭੀ ਨਹੀਂ ਬਣਦੇ ਯਾਰ। ਤੇ ਬਾਬਾ ਫਰੀਦ ਸਿੰਘ ਦੇ ਲੱਭ ਤਾਂ ਕੂੜਾ ਨਿਉ, ਇਹ ਵਿਖਾਵੇ ਮਾਤਰ ਤੇਰਾ ਪਿਆਰ ਵਾ, ਝੂਠਾ ਪਿਆਰ ਵਾ। ਉਦਾਹਰਨ ਉਹਨਾਂ ਨੇ ਕੀ ਦਿੱਤੀ? ਕਿਚਰ ਝੱਟ ਲੰਘਾਈਏ, ਕਹਿੰਦਾ ਕਿੰਨਾ ਕੁ ਤੇਰਾ ਝੱਟ ਲੰਘੂਗਾ ਇਹ ਚੀਜ਼ ਨਾਲ, ਤੇਰਾ ਕਿੰਨਾ ਕੁ ਝੱਟ ਲੰਘੂਗਾ। ਪੁਰਾਣੀ ਇੱਕ ਬੋਲੀ ਹੈ, ਸਮਾਂ ਲੰਘਣਾ, ਝੱਟ ਮਾਨੇ ਸਮਾਂ। ਕਹਿਣ ਲੱਗੇ ਕਿਚਰ ਝੱਟ ਲੰਘਾਈਏ, ਛੱਪਰ ਟੁੱਟੇ ਮੇਹੁ। ਕਹਿਣ ਲੱਗੇ ਜੇ ਤੇਰਾ ਛੱਪਰ ਟੁੱਟਾ ਵਾ ਨਾ ਤੇ ਮੀਂਹ ਸ਼ੁਰੂ ਹੋ ਗਿਆ ਵਾ, ਤੇ ਇਹ ਛੱਪਰ ਦੇ ਵਿੱਚ ਤੂੰ ਕਿੰਨਾ ਕੁ ਚਿਰ ਸੁੱਕਾ ਰਵੇਂਗਾ। ਪੁਰਾਣੇ ਸਮੇਂ ਜਦੋਂ ਨਹੀਂ ਇਹਦੀਆਂ ਕੋਈ ਬਿਲਡਿੰਗਾਂ ਬੁਲਡਿੰਗਾਂ ਹੁੰਦੀਆਂ, ਲੋਕੀ ਮੀਂਹ ਆਉਣਾ ਤੇ ਰੁੱਖ ਥੱਲੇ ਖਲੋ ਜਾਣਾ, ਪਰ ਥੋੜ੍ਹਾ ਸਮਾਂ ਤੇ ਰੁੱਖ ਮੀਂਹ ਰੋਕ ਮੀਂਹ ਨੂੰ ਰੋਕਦਾ ਸੀ, ਤੇ ਫਿਰ ਰੁੱਖ ਵੀ ਚੋਣ ਲੱਗ ਪੈਂਦਾ ਏ, ਤੇ ਥੋੜ੍ਹਾ ਸਮਾਂ ਛੱਪਰ ਵੀ ਮੀਂਹ ਨੂੰ ਰੋਕਦਾ ਸੀ, ਟੁੱਟਾ ਮੁੜ ਕੇ ਉਹ ਚੋਣ ਲੱਗ ਪੈਂਦਾ ਸੀ। ਬਾਬਾ ਫਰੀਦ ਕਹਿੰਦੇ ਥੋੜ੍ਹਾ ਬਹੁਤਾ ਤੇ ਤੇਰਾ ਇਹ ਕੰਮ ਚੱਲ ਜੂਗਾ ਰੱਬ ਨਾਲ ਪਿਆਰ, ਪਰ ਬਹੁਤਾ ਚਿਰ ਨਹੀਂ ਉਹ ਚੱਲਣਾ ਏ। ਜਿੱਦਾਂ ਉਹ ਚੋ ਪੈਣਾ ਨਾ ਛੱਪਰ ਨੇ, ਤੇ ਤੇਰਾ ਵੀ ਇਹ ਪਿਆਰ ਜਿਹੜਾ ਰੱਬ ਨਾਲ ਤੂੰ ਪਾਇਆ ਨਾ, ਇਹ ਟੁੱਟ ਜਾਣਾ ਹੀ। ਹਾਂ, ਜਿੱਦਣ ਤੇਰਾ ਪਿਆਰ ਗੂੜ੍ਹਾ ਪੈ ਗਿਆ ਨਾ, ਇਹ ਲੋਭ ਮੁੱਕ ਜਾਣਾ ਉੱਦਣ। ਗੁਰੂ ਅਰਜਨ ਸਾਹਿਬ ਨੇ ਕਿਹਾ ਕਿਹਾ ਆਪਣੇ ਲੋਭ ਕੋ ਕੀਨੋ ਮੀਤ, ਮੈਂ ਲੋਭੀ ਬੰਦਾ ਸੀ, ਰੱਬ ਨੂੰ ਆਪਣਾ ਮਿੱਤਰ ਬਣਾ ਲਿਆ ਵੀ ਚਲੋ ਕੋਈ ਲੈ ਲਾਂਗੇ ਉਹਦੇ ਕੋਲੋਂ। ਤੇ ਅੱਜ ਜਿੱਦਣ ਰੱਬ ਨਾਲ ਗੂੜ੍ਹਾ ਪਿਆਰ ਪੈ ਗਿਆ ਨਾ, ਤੇ ਮੁਕਤ ਪਦਾਰਥ ਸਗਲ ਸਗਲ ਪਦਾਰਥ ਮੁਕਤ ਪਦ ਦੀਤ। ਕਹਿਣ ਲੱਗੇ ਹੁਣ ਰੱਬ ਯਾਰ ਬਣ ਗਿਆ ਤੇ ਹੋਰ ਦੀ ਗੱਲ ਛੱਡੋ, ਹੁਣ ਤੇ ਮੁਕਤੀਆਂ ਹੀ ਮਿਲ ਗਈਆਂ ਤੇ ਲੋਭ ਮੋਹ ਸਭ ਮੁੱਕ ਗਿਆ। ਪਹਿਲਾਂ ਲੋਭੀ ਹੁੰਦਾ ਬੰਦਾ, ਪਰ ਜੇ ਰੱਬ ਨਾਲ ਪਿਆਰ ਪੈ ਜੇ ਤੇ ਰੱਬ ਦੇ ਪਿਆਰ ਦੀ ਬਰਕਤ ਦਾ ਸਦਕਾ ਇਹ ਲੋਭ ਮੁੱਕ ਜਾਂਦਾ ਹੈ। ਇਸ ਕਰਕੇ ਬਾਬਾ ਫਰੀਦ ਕਹਿੰਦੇ ਲੱਭ ਤਾਂ ਨਿਉ ਕਿਆ।